ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਅੱਜ ਕੱਲ੍ਹ ਅਗਰ ਭਾਵੇਂ ਲੱਖ ਕਿਹਾ ਜਾਵੇ, ਲੱਖ ਕੋਸ਼ਿਸ਼ ਕੀਤੀ ਜਾਵੇ, ਲੱਖ ਸਮਝਾਇਆ ਜਾਵੇ, ਚਿੰਤਾ ਤੇ ਇੱਕ ਕਾਰਨ ਹੈ ਹੀ ਹੈ ਹਰ ਗੱਲ ਦਾ। ਅੱਛਾ, ਕਿਤੇ ਮੈਂ ਗੱਲਾਂ ਕਰਦੇ ਦੋ ਜਣੇ ਸੁਣੇ ਕਿ ਬੱਚੇ ਸੈੱਟ ਨੇ? ਹਾਂਜੀ ਸੈੱਟ ਨੇ। ਓਕੇ, ਘਰ ਪਰਿਵਾਰ ਵਧੀਆ? ਕਹਿੰਦੇ ਹਾਂਜੀ ਬਹੁਤ ਵਧੀਆ। ਕਹਿੰਦੇ ਫਿਰ ਤੇ ਚਲੋ ਚਲੋ ਪਰਮਾਤਮਾ ਦੀ ਕਿਰਪਾ। ਕਹਿੰਦੇ ਬਸ ਇੱਕੋ ਹੀ ਚਿੰਤਾ ਏ, ਚੰਗੇ ਘਰ ਮਿਲ ਜਾਣ, ਚੰਗੇ ਘਰ ਵਿਆਹੇ ਜਾਣ, ਤੇ ਬਸ ਅਸੀਂ ਮਤਲਬ ਇਹ ਬੜਾ ਡਰ ਰਹਿੰਦਾ ਮਨ ਦੇ ਵਿੱਚ। ਚਿੰਤਾ ਕਰਨਾ ਮਤਲਬ ਪਰਮਾਤਮਾ ਦੀ ਵਿਵਸਥਾ ਤੇ ਸ਼ੱਕ ਕਰਨਾ ਹੁੰਦਾ ਹੈ। ਮਤਲਬ ਚਿੰਤਾ ਅਗਰ ਅਸੀਂ ਕਰ ਰਹੇ ਹਾਂ ਤਾਂ ਇਹਦਾ ਮਤਲਬ ਅਸੀਂ ਉਸ ਚੀਜ਼ ਨੂੰ ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਹਾਂ, ਆਪਣੇ ਅਨੁਸਾਰ ਕਰਨਾ ਚਾਹੁੰਦੇ ਹਾਂ, ਪਰ ਉਹ ਕਿਤੇ ਡਿਸਟਰਬ ਨਾ ਹੋ ਜਾਵੇ, ਸਾਡੇ ਮੁਤਾਬਕ ਕੋਈ ਚੀਜ਼ ਸਾਨੂੰ ਨਾ ਮਿਲੇ, ਇਸ ਚੀਜ਼ ਦੀ ਚਿੰਤਾ ਕਰਨਾ ਦੱਸੋ ਕਿੱਥੋਂ ਤੱਕ ਜਾਇਜ਼ ਹੈ? ਕਿਹੜੀਆਂ ਚੀਜ਼ਾਂ ਤੁਹਾਨੂੰ ਤੁਹਾਡੀ ਵਿਵਸਥਾ ਮੁਤਾਬਕ ਮਿਲੀਆਂ ਨੇ, ਕਿਹੜੀਆਂ ਚੀਜ਼ਾਂ ਤੁਹਾਨੂੰ ਤੁਹਾਡੀ ਚਾਹਤ ਮੁਤਾਬਕ ਮਿਲੀਆਂ ਨੇ, ਕਿਹੜੀਆਂ ਚੀਜ਼ਾਂ ਤੁਹਾਨੂੰ ਤੁਹਾਡੇ ਮਿਹਨਤ ਮੁਤਾਬਕ ਮਿਲੀਆਂ ਨੇ? ਸੱਚ ਦੱਸਿਓ। ਮਿਹਨਤ ਮੁਤਾਬਕ ਮਿਲਦਾ ਜ਼ਰੂਰ ਹੈ, ਮਿਹਨਤ ਕਰਨੀ ਜ਼ਰੂਰ ਪੈਂਦੀ ਹੈ ਹਰ ਕੰਮ ਦੇ ਲਈ, ਪਰ ਇਹ ਜ਼ਰੂਰੀ ਥੋੜ੍ਹਾ ਹੀ ਆ, ਇਹ ਜ਼ਰੂਰੀ ਥੋੜ੍ਹਾ ਹੀ ਆ ਕਿ 50 ਬੰਦੇ ਇੱਕ ਤਰ੍ਹਾਂ ਨਾਲ ਮਿਹਨਤ ਕਰਦੇ ਆ ਤੇ 50 ਹੀ ਕਾਮਯਾਬ ਹੁੰਦੇ ਆ। ਮਾਇਨੇ ਵਕਤ ਤੇ ਕਿਸਮਤ ਤੇ ਕਰਮ ਵੀ ਤਾਂ ਰੱਖਦੇ ਨੇ। ਤਾਂ ਇਸ ਕਰਕੇ ਹਰ ਚੀਜ਼ ਦੇ ਲਈ ਆਪਣੇ ਆਪ ਨੂੰ ਥੋੜ੍ਹਾ ਚਿੰਤਾਗ੍ਰਸਤ ਰੱਖਣਾ ਇਨਸਾਨ ਦੀ ਆਦਤ ਹੀ ਬਣ ਗਈ ਹੈ। ਜੇ ਸਭ ਠੀਕ ਹੈ ਤੇ ਉਹ ਸਭ ਠੀਕ ਦੇ ਨਾਲ ਇਹ ਕਹਿਣਾ ਜ਼ਰੂਰੀ ਹੈ ਕਿ ਬਸ ਬੜੀ ਚਿੰਤਾ ਰਹਿੰਦੀ ਹੈ ਕਿਤੇ ਐ ਨਾ ਹੋ ਜਾਏ, ਬੜੀ ਚਿੰਤਾ ਰਹਿੰਦੀ ਹੈ ਜ਼ਮਾਨਾ ਖਰਾਬ ਹੈ। ਜ਼ਮਾਨੇ ਦੇ ਵਿੱਚ ਅਸੀਂ ਵੀ ਤਾਂ ਆਉਂਦੇ ਹਾਂ, ਕੀ ਖਰਾਬ ਹੈ? ਮਤਲਬ ਕਿਤੇ ਗਲ ਥੋੜ੍ਹਾ ਗਿਆ ਕਿਸੇ ਪਾਸਿਓਂ ਕੁਛ। ਹਾਂ, ਵਕਤ ਦੀ ਲਹਿਰ ਅਸੀਂ ਹੀ ਚਲਾਈਏ, ਸੋਚ ਸਾਡੀ ਹੀ ਬਦਲੀਏ, ਅਸੀਂ ਹੀ ਸੋਚ ਨੂੰ ਜ਼ਿਆਦਾ ਇੰਪਰੂਵ ਕੀਤਾ ਹੈ ਜਾਂ ਕਿਸ ਪਾਸੇ ਨੂੰ ਜਾ ਰਹੇ ਹਾਂ, ਇਹ ਸਿਰਫ ਸਾਡੇ 'ਤੇ ਹੀ ਆ। ਪਰਿਵਰਤਨ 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 ਕਰਦੇ ਕਰਦੇ ਪਤਾ ਨਹੀਂ ਕਿਹੜੇ ਪਰਿਵਰਤਨ ਦੇ ਵਿੱਚ ਅਸੀਂ ਕਦੋਂ ਆਪਣੇ ਆਪ ਨੂੰ ਗਵਾ ਬੈਠਦੇ ਹਾਂ, ਇਹ ਵੀ ਤੇ ਕਸੂਰ ਸਾਡਾ ਹੀ। ਕਾਹਦਾ ਪਰਿਵਰਤਨ? ਤੁਸੀਂ ਕਿਸੇ 'ਚ ਪਰਿਵਰਤਨ ਕਰਕੇ ਕੀ ਕਰ ਲਓਗੇ? ਜਿੰਨੀ ਦੇਰ ਅਸੀਂ ਆਪਣੇ ਆਪ ਵਿੱਚ ਚੇਂਜ ਨਹੀਂ ਕਰਦੇ, ਉਨੀ ਦੇਰ ਤੱਕ ਤੁਸੀਂ ਹਰ ਤਰ੍ਹਾਂ ਨਾਲ ਪਰੇਸ਼ਾਨੀ ਚਿੰਤਾਵਾਂ ਤੋਂ ਮੁਕਤੀ ਪਾ ਹੀ ਨਹੀਂ ਸਕਦੇ। ਘਰ 'ਚ ਹੀ ਦੇਖ ਲਓ, ਘਰ 'ਚ ਦੇਖ ਲਓ, ਕਿਹਨੂੰ ਕਿਹਨੂੰ ਆਪਣੇ ਅਨੁਸਾਰ ਚਲਾਉਂਗੇ, ਕਿਹਨੂੰ ਕਿਹਨੂੰ ਸਮਝਾਉਂਗੇ, ਕਿਹਨੂੰ ਕਿਹਨੂੰ ਕਿਸ ਤਰੀਕੇ ਨਾਲ ਤੁਸੀਂ ਜਿਉਣਾ ਚਾਹੁੰਦੇ ਹੋ, ਤੁਸੀਂ ਜਿਸ ਤਰੀਕੇ ਨਾਲ ਸੋਚਦੇ ਹੋ, ਤੁਸੀਂ ਜਿਸ ਤਰੀਕੇ ਨਾਲ ਚੱਲਦੇ ਹੋ। ਅੱਧੇ ਤੋਂ ਜ਼ਿਆਦਾ ਤੇ ਪਰਿਵਾਰਕ ਮੈਂਬਰ ਉਹ ਨਹੀਂ ਸਮਝਦੇ ਜੋ ਸਾਡੇ ਖੂਨ ਦੇ ਰਿਸ਼ਤੇ ਨੇ। ਕਈ ਵਾਰੀ ਤੁਸੀਂ ਬੱਚਿਆਂ ਨੂੰ ਕਹਿੰਦਿਆਂ ਸਮਝਦਿਆਂ ਹੋਣਾ, ਮਾਂ ਤੂੰ ਮੈਨੂੰ ਸਮਝਦੀ ਹੋਈ ਨਹੀਂ। ਦੱਸੋ ਉਹ ਕੀ ਸਮਝਣਾ ਹੋਇਆ, ਕੀ ਨਹੀਂ ਸਮਝਦੀ? ਸਮਝਣ ਦਾ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਦੀ ਸੋਚ ਅਸੀਂ ਰੱਖਦੇ ਹਾਂ, ਉਹ ਸਾਡੇ ਮਾਂ ਪਿਓ ਦੀ ਉੱਦਾਂ ਦੀ ਸੋਚ ਹੈ ਨਹੀਂ ਹੈ, ਅਤੇ ਇਸ ਕਰਕੇ ਸਾਨੂੰ ਲੱਗਦਾ ਕਿ ਉਹ ਸਾਨੂੰ ਸਮਝਦੇ ਨਹੀਂ। ਜਿਨ੍ਹਾਂ ਸਮਝਣਾ ਮਤਲਬ ਤੁਸੀਂ ਪਰਮਾਤਮਾ ਨੂੰ ਹੀ ਨਹੀਂ ਸਮਝ ਸਕੇ ਹੁਣ ਤੱਕ, ਅਸੀਂ ਉਸਦੇ ਰੰਗਾਂ ਨੂੰ ਹੀ ਨਹੀਂ ਸਮਝ ਸਕਦੇ ਹੁਣ ਤੱਕ। ਅਤੇ ਦੇਖੋ, ਅਸੀਂ ਕਿਸੇ ਚੀਜ਼ ਨੂੰ ਸਮਝਣਾ, ਉਹੀ ਗੱਲ ਹੋ ਗਈ ਨਾ ਕਿ ਪਰਮਾਤਮਾ ਦੀ ਵਿਵਸਥਾ ਤੇ ਫਿਰ ਸ਼ੱਕ ਕਰਨ ਦੇ ਬਰਾਬਰ ਹੀ। ਲੋੜ ਕੀ ਹੈ ਉਹਨਾਂ ਚੀਜ਼ਾਂ ਦੀ ਜਿਨ੍ਹਾਂ ਦੇ ਵਿੱਚ ਹੱਥ ਪਾਉਣ ਤੇ ਨਿਕਲਣਾ ਕੱਖ ਨਹੀਂ, ਤੇ ਫਿਰ ਸਮਝਣਾ ਸਮਝਾਉਣਾ ਰਹਿ ਕੀ ਜਾਂਦਾ ਹੈ। ਬਸ ਆਪਣਾ ਕਰਮ ਵਕਤ ਅਨੁਸਾਰ ਚੱਲਣਾ, ਵਕਤ ਬਦਲਿਆ ਆਪਣੇ ਆਪ ਨੂੰ ਬਦਲੋ। ਕੁਛ ਸਥਿਤੀਆਂ ਸਮਝ 'ਚ ਨਹੀਂ ਆ ਰਹੀਆਂ ਤਾਂ ਥੋੜ੍ਹੀ ਦੇਰ ਵੇਟ ਕਰ ਲਓ। ਕੁਝ ਚੀਜ਼ਾਂ ਕੁਦਰਤ ਦੇ ਅਨੁਸਾਰ ਚੱਲੋ ਤੇ ਕੁਛ ਕੁਦਰਤ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲਓ ਤੇ ਸਮਝੋ ਪਰੇਸ਼ਾਨੀਆਂ ਘਟ ਜਾਣਗੀਆਂ, ਖਤਮ। ਦੁਨੀਆ ਦੀ ਕੋਈ ਤਾਕਤ ਕਰ ਹੀ ਨਹੀਂ ਸਕਦੀ, ਇਹ ਨਾਲ ਹੀ ਜੰਮੀਆਂ ਨੇ ਤੇ ਨਾਲ ਹੀ ਜਾਣੀਆਂ ਨੇ। ਕੀ ਚਿੰਤਾਵਾਂ ਨਹੀਂ ਹੋਈਆਂ ਤੇ ਅਸੀਂ ਮੁੱਲ ਲੈ ਲੈਣੀਆਂ ਨੇ। ਤੁਸੀਂ ਕਹਿ ਦਿਓ ਸਭ ਕੁਝ ਠੀਕ ਹੈ, ਕਹੋ ਤੇ ਸਹੀ ਸਭ ਕੁਝ ਠੀਕ ਹੈ, ਤੇ ਵਿੱਚੋਂ ਕੋਈ ਨਾ ਕੋਈ ਗੱਲ ਨਿਕਲ ਆਉਣੀ ਹੈ। ਵੈਸੇ ਤਾਂ ਸਭ ਠੀਕ ਹੈ, ਪਰ ਅਗਰ ਆਹ ਹੁੰਦਾ ਤੇ ਫਿਰ ਆਹ ਹੁੰਦਾ, ਜੇ ਐਦਾਂ ਹੁੰਦਾ ਤੇ ਕਿੰਨਾ ਵਧੀਆ ਹੁੰਦਾ। ਮਤਲਬ ਕਿ ਸਾਨੂੰ ਸਭ ਠੀਕ ਦੇ ਵਿੱਚ ਵੀ ਕੁਝ ਕੁ ਚੀਜ਼ਾਂ ਇੱਦਾਂ ਦੀਆਂ ਲੱਗ ਜਾਂਦੀਆਂ ਨੇ ਜੋ ਸਾਡੇ ਅਨੁਸਾਰ ਨਹੀਂ ਹੋਈਆਂ ਹੁੰਦੀਆਂ। ਕਿਉਂ ਹੋਣਗੀਆਂ ਸਾਡੇ ਅਨੁਸਾਰ? ਅਸੀਂ ਥੋੜ੍ਹਾ ਹੀ ਦੁਨੀਆ ਨੂੰ ਚਲਾਉਂਦੇ ਹਾਂ। ਬਸ ਇਹ ਸੋਚੋ ਜਿੱਦਾਂ ਹੈ ਬਸ ਵਧੀਆ ਹੈ, ਕੁਦਰਤ ਦੇ ਰੰਗ ਨੂੰ ਸਮਝੋ ਤੇ ਉਸ ਅਨੁਸਾਰ ਹੀ ਜਿਉਣਾ ਅਸਲ 'ਚ ਖੁਸ਼ੀਆਂ ਨੂੰ ਦੁੱਗਣਾ ਕਰਨਾ ਤੇ ਚਿਹਰੇ ਦੀ ਸਮਾਈਲ ਨੂੰ ਵਧਾਉਣਾ ਹੈ, ਨਾ ਕਿ ਚਿੰਤਾ ਕਰਨੀ। ਚਿੰਤਾ ਨਹੀਂ ਕਰਨੀ, ਚਿੰਤਾ ਕਰਨ ਨਾਲ ਹੱਲ ਕੁਛ ਨਹੀਂ ਹੋਣਾ। ਇੱਕ ਨਵਾਂ ਰੋਗ ਜਿਹਨੂੰ ਡਿਪਰੈਸ਼ਨ ਕਹਿੰਦੇ ਆ, ਉਹਨੇ ਦਰਵਾਜ਼ਾ ਖੜਕਾ ਦੇਣਾ, ਠੀਕ ਹੈ ਨਾ? ਤੇ ਛੱਡੋ ਚਿੰਤਾ ਤੇ ਚਲੋ ਆਪਾਂ ਗੱਲ ਕਰਦੇ ਹਾਂ 8 ਫਰਵਰੀ 2025 ਦੀ, ਯਾਨੀ ਕਿ ਦਿਨ ਸ਼ਨੀਵਾਰ ਦਾ। ਇਕਾਦਸ਼ੀ ਤਿਥੀ ਹੈ ਅੱਜ, ਇਕਾਦਸ਼ੀ ਤਿਥੀ ਦਾ ਵਰਤ ਰਹੇਗਾ ਤੇ ਅੱਜ ਦੀ ਜਯਾ ਇਕਾਦਸ਼ੀ ਵਰਤ ਹੈ। 15 8:52 ਤੋਂ ਰਾਤ ਨੂੰ 8:16 ਤੱਕ ਰਹੇਗੀ ਔਰ ਮਰਘਾ ਨਕਸ਼ਤਰ ਚੱਲੇਗਾ 6 ਵੱਜ ਕੇ ਤਕਰੀਬਨ 6 ਮਿੰਟ ਤੱਕ। ਤੇ ਗ੍ਰਹਿਾਂ ਦੇ ਮੁਤਾਬਕ ਜੋ ਚੰਦਰ ਮਹਾਰਾਜ ਮਿਥੁਨ ਰਾਸ਼ੀ ਵਿੱਚ ਮੰਗਲ ਚੰਦਰ ਦੀ ਯੁਤੀ, ਮਿਥੁਨ 'ਚ ਪਹਿਲਾਂ ਤੋਂ ਹੀ ਮੰਗਲ ਚੱਲ ਰਿਹਾ ਤੇ ਮੰਗਲ ਹੈ ਵੀ ਵੱਕਰੀ ਤੇ ਗੁਰੂ ਦੇ ਨਕਸ਼ਤਰ 'ਚ ਹੈ, ਤੇ ਚੰਦਰਮਾ ਜੋ ਹੈ ਇਹ ਮਰਘਾ ਦਾ ਯਾਨੀ ਮੰਗਲ ਦੇ ਧਨਿਸ਼ਟਾ ਨਕਸ਼ਤਰ 'ਚ ਹੈ, ਸੌਰੀ ਧਨਿਸ਼ਟਾ ਮੰਗਲ ਦੇ ਨਕਸ਼ਤਰ 'ਚ ਹੈ, ਉਹ ਵੀ ਮੰਗਲ ਦੇ 'ਚ ਤੇ ਉਹ ਬ੍ਰਹਿਸਪਤ ਦੇ 'ਚ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਤਕਰੀਬਨ 9 ਵਜੇ ਤੋਂ ਲੈ ਕੇ 10:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਗ੍ਰਹਿਾਂ ਦੇ ਮੁਤਾਬਕ ਯਾਨੀ ਐਸਟ੍ਰੋਲੋਜੀ ਵਿਦ ਲੌਜਿਕ ਦੇ ਮੁਤਾਬਕ ਜਿਸ ਤਰ੍ਹਾਂ ਦੇ ਸਿਤਾਰੇ ਉਸ ਤਰ੍ਹਾਂ ਨਾਲ ਚੱਲਣਾ ਹਰ ਕਿਸੇ ਨੂੰ ਨੁਕਸਾਨ ਤੋਂ ਬਚਾਉਂਦਾ ਹੈ, ਨਾ ਕਿ ਕਹਿ ਦਈਏ ਕਿ ਹਰ ਚੀਜ਼ ਨੂੰ ਵਧੀਆ ਜਾਂ ਕੁਛ ਬਹੁਤ ਅੱਛਾ ਕਰ ਦੇਣ ਵਾਲਾ ਹੁੰਦਾ। ਪਰੇਸ਼ਾਨੀਆਂ ਇਹ ਨਹੀਂ ਕਿ ਅਸੀਂ ਪਰੇਸ਼ਾਨ ਹਾਂ, ਪਰੇਸ਼ਾਨੀਆਂ ਇਹ ਆ ਕਿ ਕਿਉਂ ਪਰੇਸ਼ਾਨ ਆ। ਬਸ ਉਹ ਕਿਉਂ ਨੂੰ ਜਦੋਂ ਤੁਸੀਂ ਲੱਭ ਲਿਆ ਨਾ ਤਾਂ ਸਮਝੋ ਪਰੇਸ਼ਾਨੀ ਆਪਣੇ ਆਪ ਖਤਮ ਹੋ ਜਾਣੀ, ਕਿਉਂਕਿ ਹਰ ਚੀਜ਼ ਦਾ ਆਪਣਾ ਇੱਕ ਵਕਤ ਹੈ, ਠੀਕ ਹੈ। ਤੇ ਚਲੋ ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਮੰਗਲ ਚੰਦਰ ਦੀ ਯੁਤੀ ਤੀਸਰੇ ਸਥਾਨ ਵਿੱਚ ਤੇ ਮੰਗਲ ਦਾ ਹੀ ਨਕਸ਼ਤਰ, ਦਿਨ ਵਧੀਆ ਜਾਏਗਾ, ਬਿਲਕੁਲ ਅੱਛਾ। ਛੋਟੀ ਮੋਟੀ ਯਾਤਰਾ ਕਰਨੀ ਪੈ ਸਕਦੀ ਹੈ, ਬੱਚਿਆਂ ਨੂੰ ਲੈ ਕੇ ਥੋੜ੍ਹੀ ਜਿਹੀ ਚਿੰਤਾ ਜ਼ਰੂਰ ਵਧੇਗੀ, ਆਪਣੇ ਆਪ ਵੱਲ ਧਿਆਨ ਦਿਓਗੇ ਤੁਸੀਂ। ਕਿਸੇ ਤਰ੍ਹਾਂ ਨਾਲ ਸਰਕਲ ਦਾ ਸਾਥ, ਜੋ ਕੋਈ ਚੀਜ਼ ਰੁਕੀ ਸੀ, ਪੈਸਾ ਰੁਕਿਆ ਸੀ ਜਾਂ ਕਿੱਦਾਂ ਸੀ, ਉਹ ਵੀ ਵਧੀਆ। ਜਿਮ ਵਗੈਰਾ ਜੁਆਇਨ ਕਰਨ ਬਾਰੇ, ਸੈਰ ਕਰਨ ਬਾਰੇ, ਐਕਸਰਸਾਈਜ਼ ਕਰਨ ਬਾਰੇ ਜੋ ਤੁਸੀਂ ਸ਼ੁਰੂਆਤ ਕਰਨੀ ਚਾਹੁੰਦੇ ਸੀ, ਵਕਤ ਅੱਛਾ ਕਰ ਸਕਦੇ ਹੋ। ਅਚਾਨਕ ਰਿਸ਼ਤੇਦਾਰ ਆ ਸਕਦੇ ਜਾਂ ਤੁਸੀਂ ਕਿਤੇ ਜਾ ਸਕਦੇ ਹੋ। ਦਿਨ ਕਹਿ ਸਕਦੇ ਮਿਲੇ ਜੁਲੇ ਪ੍ਰਭਾਵ ਵਾਲਾ ਹੈ, ਕੋਈ ਨੁਕਸਾਨ ਵਾਲਾ ਨਹੀਂ ਹੈ। ਟੌਰਸ ਯਾਨੀ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਧਨ ਲਈ, ਬਿਜ਼ਨਸ ਲਈ, ਕੰਮ ਕਰਨ ਲਈ ਦਿਨ ਅੱਛਾ, ਪਰ ਖਰਚੇ ਤੇ ਇਨਕਮ ਬਰਾਬਰ ਰਹਿਣਗੇ। ਖਰਚਿਆਂ ਕਰਕੇ ਥੋੜੀ ਆਰਥਿਕ ਸਥਿਤੀ ਡਾਵਾਂਡੋਲ ਤਾਂ ਨਹੀਂ ਕਹਿ ਸਕਦੇ, ਪਰ ਥੋੜੀ ਚਿੰਤਾਜਨਕ ਰਹਿ ਸਕਦੀ ਹੈ ਕਿ ਬਹੁਤ ਖਰਚੇ ਆ, ਜੇ ਕਿਤੇ ਪੈਸਾ ਰੁਕ ਗਿਆ ਕਿਤੇ ਕੀ ਹੋਏਗਾ। ਚਲੋ ਚਿੰਤਾ ਨਹੀਂ ਕਰਨੀ, ਐਵੇਂ ਹੀ ਜਿੱਦਾਂ ਆਪਾਂ ਪਹਿਲਾਂ ਚਰਚਾ ਕੀਤੀ ਹੈ ਕਿ ਜੋ ਜੇ ਹੋਣਗੇ ਤਾਂ ਦੇਖੀ ਜਾਊਗੀ, ਹੋਏ ਤਾਂ ਖਰਚੇ। ਜੀਭ ਤੇ ਸ਼ਹਿਦ ਸਵੇਰ ਤੋਂ ਲਾਓ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਨੇ, ਮੰਗਲ ਚੰਦਰ ਦੀ ਯੁਤੀ ਲਗਨ ਵਿੱਚ ਚੱਲਦੀ ਪਈ ਹੈ ਤੇ ਗ੍ਰਹਿਾਂ ਦੇ ਮੁਤਾਬਕ ਲਗਨ ਵਿੱਚ ਬੈਠਾ ਹੋਇਆ ਮੰਗਲ ਤੇ ਚੰਦਰ ਥੋੜੀ ਸਿਹਤ ਖਰਾਬ ਕਰੇਗਾ ਮਿਥੁਨ ਲਗਨ ਰਾਸ਼ੀ ਵਾਲਿਆਂ ਦੀ। ਮੰਗਲ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ ਤੇ ਇਸ ਕਰਕੇ ਗੁੱਸਾ ਤੇ ਬਿਲਕੁਲ ਨਹੀਂ ਕਰਨਾ, ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ। ਸਭ ਤੋਂ ਜ਼ਰੂਰੀ ਅੱਜ ਮਾਂ ਨਾਲ ਥੋੜਾ ਸ਼ਬਦਾਂ ਤੇ ਕੰਟਰੋਲ ਰੱਖ ਕੇ ਗੱਲ ਕਰਨੀ ਹੈ ਤੇ ਆਸ਼ੀਰਵਾਦ ਲੈ ਲੈਣਾ, ਤਾਂ ਹੀ ਦਿਨ ਵਧੀਆ ਜਾਏਗਾ। ਕਿਉਂਕਿ ਪਹਿਲਾਂ ਤੋਂ ਹੀ ਸੂਰਜ ਬੁੱਧ ਦੇਖੋ 8ਵੇਂ ਸਥਾਨ ਤੇ, ਮੰਗਲ ਦੀ ਉਸ ਤੇ ਦ੍ਰਿਸ਼ਟੀ ਪੈ ਰਹੀ ਹੈ ਤੇ ਐਵੇਂ ਹੀ ਉਲਝ ਜਾਓਗੇ ਛੋਟੀ ਛੋਟੀ ਗੱਲ ਤੇ, ਕੀ ਫਾਇਦਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦਾ ਦਿਨ ਅੱਜ ਥੋੜਾ ਜਿਹਾ ਮਾਨਸਿਕ ਕਲਪਾਹਟ ਵਾਲਾ ਹੋ ਸਕਦਾ ਹੈ, ਪਰ ਮੰਗਲ ਦਾ ਨਕਸ਼ਤਰ ਮਿੱਤਰ ਹੋਣ ਕਰਕੇ ਉਸ ਕਲਪਾਹਟ ਚੋਂ ਤੁਸੀਂ ਆਪਣੇ ਆਪ ਨਿਕਲ ਜਾਓਗੇ। ਥੋੜੀਆਂ ਬੇਪਰਵਾਹੀਆਂ ਤੇ ਥੋੜੀ ਮਨ ਦੀ ਚੰਚਲਤਾ ਤੇ ਕੰਟਰੋਲ ਰੱਖੋਗੇ, ਥੋੜੇ ਘਰੇਲੂ ਕੰਮਾਂ ਵੱਲ ਧਿਆਨ ਦਿਓਗੇ ਤਾਂ ਦਿਨ ਬੈਸਟ। ਚਾਂਦੀ ਕੋਲ ਰੱਖ ਲੈਣੀ ਹੈ। ਲੀਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਮੰਗਲ ਦਾ ਨਕਸ਼ਤਰ ਮਿੱਤਰ, ਗ੍ਰਹਿਾਂ ਦੇ ਮੁਤਾਬਕ ਕੁਛ ਨਾ ਕੁਛ ਉਲਝੇਵਾਂ, ਵਿਰੋਧੀਆਂ ਦੇ ਉੱਭਰਨ ਦਾ ਡਰ, ਮਨ 'ਚ ਭੈ ਜਿਹਾ ਬਣਿਆ ਰਹੇਗਾ। ਪੈਰਾਂ, ਗਿੱਟਾਂ ਤੇ ਲੱਤਾਂ ਵਿੱਚ ਥੋੜਾ ਦਰਦ ਵੀ ਰਹੇਗਾ। ਕੋਸ਼ਿਸ਼ ਇਹ ਕਰਨੀ ਹੈ ਕਿ ਗਾਂ ਨੂੰ ਰੋਟੀ ਜ਼ਰੂਰ ਪਾ ਦੇਣੀ ਹੈ। ਸ਼ਨੀਵਾਰ ਦਾ ਦਿਨ ਹੈ ਤੇ ਭੈਰੋ ਮੰਦਰ ਦੁੱਧ ਦਾ ਪੈਕੇਟ ਵੀ ਰੱਖ ਸਕਦੇ ਹੋ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਥੋੜੀ ਥਕਾਵਟ ਤੇ ਥੋੜੀ ਇੱਦਾਂ ਲੱਗੇਗਾ ਕਿ ਸਾਡੀ ਕੋਈ ਸੁਣਦਾ ਹੀ ਨਹੀਂ ਹੈ, ਸਾਡੇ ਮੁਤਾਬਕ ਹਰ ਗੱਲ ਹੋ ਹੀ ਨਹੀਂ ਰਹੀ, ਪਰਿਵਾਰ ਦਾ ਸਾਥ ਵੀ ਪੂਰੀ ਤਰ੍ਹਾਂ ਮਿਲ ਨਹੀਂ ਰਿਹਾ, ਇਸ ਕਰਕੇ ਥੋੜੀ ਜਿਹੀ ਚਿੰਤਾ ਤੁਹਾਨੂੰ ਵਧੇਗੀ, ਪਰ ਐਨਰਜੀ ਅੱਛੀ ਰਹੇਗੀ। ਕੁੱਤਿਆਂ ਨੂੰ ਬਿਸਕੁਟ ਪਾਉਣ ਤੇ, ਤਾਂਬੇ ਦਾ ਪੈਸਾ ਆਪਣੇ ਕੋਲ ਰੱਖਣ ਤੇ ਸਿਤਾਰੇ ਤੁਹਾਡਾ ਸ਼ੁਭ ਫਲ ਦੇ ਜਾਣਗੇ, ਠੀਕ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਮੰਗਲ ਤੇ ਚੰਦਰ 9ਵੇਂ ਸਥਾਨ ਵਿੱਚ, ਚੰਦਰ ਜੋ ਮੰਗਲ ਦੇ ਨਕਸ਼ਤਰ 'ਚ ਤੇ ਮੰਗਲ ਤੁਹਾਡੇ ਧਨ ਬਿਜ਼ਨਸ ਦਾ ਘਰ। ਧਨ ਬਿਜ਼ਨਸ ਦੇ ਲਈ ਜੋ ਤੁਹਾਨੂੰ ਪਾਰਟਨਰਸ਼ਿਪ ਵਿੱਚ ਕੋਈ ਆਫਰ ਮਿਲਦੀ ਪਈ ਹੈ ਤਾਂ ਉਹਦੇ ਲਈ ਤੁਹਾਨੂੰ ਹੱਥ ਅੱਗੇ ਵਧਾ ਲੈਣਾ ਚਾਹੀਦਾ ਹੈ। ਕੰਮਾਂ ਕਾਰਾਂ ਦੀ ਰਫ਼ਤਾਰ ਚੰਗੀ ਰਵੇ, ਇਸ ਦੇ ਲਈ ਤੁਸੀਂ ਅੱਜ ਸ਼ਨੀਵਾਰ ਦਾ ਦਿਨ ਹੈ ਤੇ ਹਲਕਾ ਜਿਹਾ ਸਰੋਂ ਦਾ ਤੇਲ ਲਗਾ ਕੇ ਕੁੱਤੇ ਨੂੰ ਰੋਟੀ ਪਾਓ, ਵਧੀਆ। ਖਰਚੇ ਜ਼ਿਆਦਾ ਹੋ ਰਹੇ ਹੋਣ ਤਾਂ ਬੈਲੈਂਸ ਬਣਾ ਕੇ ਖਰਚੋ ਤੇ ਦੂਸਰਾ ਵਾਧੂ ਖਰਚਾ ਤੇ ਚਲੋ ਕੰਟਰੋਲ ਕਰਨਾ ਹੀ ਹੈ, ਪਰ ਚੌਲ, ਹਲਦੀ, ਦੁੱਧ, ਜਲ ਪ੍ਰਵਾਹ ਕਰ ਲਓ, ਮਾਨਸਿਕ ਸ਼ਾਂਤੀ ਆ ਜਾਏਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰਿਆਂ ਦੇ ਹਿਸਾਬ ਨਾਲ ਅੱਜ ਦਾ ਦਿਨ ਵਧੀਆ ਜਾਏਗਾ। ਪਾਰਟੀ ਫੰਕਸ਼ਨ ਤੇ ਜਾਣ ਦਾ ਮੌਕਾ ਮਿਲੇਗਾ ਤੇ ਥੋੜਾ ਨਜ਼ਰਾਂ ਤੋਂ ਤੇ ਬਚਣਾ ਹੀ ਹੈ ਕਿਉਂਕਿ ਚੰਦਰ 8ਵੇਂ ਸਥਾਨ ਵਿੱਚ ਹੈ। ਕਾਲਾਪਨ ਤੇਜ਼ੀ ਤੋਂ ਵੀ ਬਚਣਾ ਹੈ, ਉਤਾਵਲਾਪਨ ਬੇਚੈਨੀ ਤੋਂ ਵੀ ਬਚਣਾ ਹੈ। ਜਲਦਬਾਜ਼ੀ ਵਿੱਚ ਆਪਣੇ ਸ਼ਬਦਾਂ ਤੇ ਕੰਟਰੋਲ ਰੱਖ ਕੇ ਚੱਲੋ, ਤੁਹਾਡੇ ਸ਼ਬਦ ਦੂਜੇ ਨੂੰ ਅਪਸੈਟ ਕਰ ਸਕਦੇ ਆ। ਸਰਕਲ ਦਾ ਸਾਥ ਜ਼ਰੂਰ ਮਿਲੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਇਮੋਸ਼ਨਲ ਰਹਿਣਗੇ ਕੰਮਕਾਰ ਨੂੰ, ਬਿਜ਼ਨਸ ਨੂੰ, ਧਨ ਨੂੰ ਲੈ ਕੇ।
ਮੱਥੇ ਤੇ ਦੁੱਧ ਲਾਣਾ ਜ਼ਰੂਰੀ ਤੇ ਦਹੀਂ ਧਾਰਮਿਕ ਸਥਾਨ ਤੇ ਰੱਖਣ ਤੇ ਚੌਥੇ ਬੈਠਾ ਸ਼ੁੱਕਰ ਰਾਹੂ ਦੀ ਯੁਤੀ ਦਾ ਸ਼ੁਭ ਫਲ ਮਿਲ ਜਾਏਗਾ। ਪੈਸਾ ਕਿਤੋਂ ਰੁਕਿਆ ਸੀ ਤਾਂ ਉਹ ਵੀ ਆਉਣ ਦੇ ਅਸਾਰ ਬਣਦੇ ਹੋਏ ਨਜ਼ਰ ਆਉਣਗੇ। ਕੈਪਰੀਕੌਨ ਮਕਰ ਰਾਸ਼ੀ ਦੇ ਲਈ ਸਿਤਾਰੇ ਠੀਕ ਠਾਕ ਨੇ, ਵਿਰੋਧੀ ਕੁਝ ਨਹੀਂ ਵਿਗਾੜ ਸਕਣਗੇ, ਪਰ ਇੱਕ ਅਜੀਬ ਜਿਹਾ ਡਰ ਭੈ ਮਨ ਤੇ ਬਣ ਸਕਦਾ ਹੈ। ਮੰਗਲ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਆਪਣੇ ਭੇਤ ਤੇ ਚਲੋ ਤੁਸੀਂ ਕਿਸੇ ਨੂੰ ਦੇਣੇ ਨਹੀਂ ਆ। ਦੂਜਾ, ਜੋ ਸੂਰਜ ਬੁੱਧ ਦੀ ਯੁਤੀ ਲਗਨ ਵਿੱਚ ਚੱਲਦੀ ਪਈ ਹੈ ਤਾਂ ਧੁੱਪ 'ਚ ਨੰਗੇ ਸਿਰ ਬਿਲਕੁਲ ਨਹੀਂ ਰਹਿਣਾ ਤੇ ਨਮਕ ਦਾ ਸੇਵਨ ਘੱਟ ਕਰਨਾ, ਬੀਪੀ ਦਾ ਵਧਣਾ ਜਾਂ ਘਟਣਾ ਦੋਨੋਂ ਹੀ ਤਰ੍ਹਾਂ ਨਾਲ ਸਰੀਰ ਨੂੰ ਡਾਊਨ ਕਰੇਗਾ। ਲਿਬਰ ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸ਼ਨੀ ਦੇ ਲਗਨ ਵਿੱਚ ਬੈਠਣਾ ਤੇ ਮੰਗਲ ਦਾ ਨਕਸ਼ਤਰ, ਮੰਗਲ ਤੁਹਾਡੀ ਸੋਚ ਸਥਾਨ ਵਿੱਚ, ਔਲਾਦ ਨੂੰ ਲੈ ਕੇ ਤੇ ਔਲਾਦ ਦੀ ਪ੍ਰਾਪਤੀ ਨੂੰ ਲੈ ਕੇ ਚਿੰਤਾਵਾਂ ਥੋੜ੍ਹੀਆਂ ਵਧਣਗੀਆਂ। ਇਹਨਾਂ ਚਿੰਤਾਵਾਂ ਨੂੰ ਦੂਰ ਕਰਨ ਲਈ ਤੁਸੀਂ ਯਤਨ ਤੇ ਚਲੋ ਕਰਨਾ ਹੀ ਹੈ, ਪਰ ਸਭ ਤੋਂ ਜ਼ਰੂਰੀ ਕੰਮ ਇਹ ਕਰਨਾ ਹੈ ਕਿ ਮੰਗਲ ਨੂੰ ਸ਼ੁਭ ਕਰਨਾ। ਪਤਾਸੇ ਦਾ ਸੇਵਨ ਸਵੇਰ ਤੋਂ ਕਰਨ ਤੇ ਸਿਤਾਰਿਆਂ ਦਾ ਅੱਛਾ, ਨਕਸ਼ਤਰ ਦਾ ਅੱਛਾ ਫਲ ਮਿਲੇਗਾ। ਮੰਗਲ ਪਹਿਲਾਂ ਤੋਂ ਹੀ ਵਕਰੀ ਹੈ ਤੇ ਇਸ ਕਰਕੇ ਛੋਟੇ ਵੱਡੇ ਭੈਣ ਭਾਈ ਨਾਲ ਸੰਬੰਧ ਬਿਲਕੁਲ ਬਣਾ ਕੇ ਰੱਖੋ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮੰਗਲ ਵਧੀਆ ਤੁਹਾਡੇ ਲਈ, ਅੱਛਾ ਜਾਏਗਾ ਦਿਨ, ਕੌਨਫੀਡੈਂਸ ਬਣੇਗਾ ਤੇ ਪਰਸਨੈਲਿਟੀ ਅੱਛੀ ਹੋਏਗੀ। ਪ੍ਰੇਮ ਸੰਬੰਧਾਂ ਵਿੱਚ ਕਿਤੇ ਬਾਹਰ ਖਾਣਾ ਪੀਣਾ ਜਾਂ ਮੂਵੀ ਦੇਖਣ ਦਾ ਮਨ ਬਣ ਸਕਦਾ, ਘੁੰਮਣ ਫਿਰਨ ਦਾ ਮਨ ਬਣ ਸਕਦਾ, ਦੋਸਤਾਂ ਨਾਲ ਟਾਈਮ ਸਪੈਂਡ ਕਰੋਗੇ, ਦਿਨ ਵਧੀਆ। ਬਸ ਮਾਂ ਦਾ ਆਸ਼ੀਰਵਾਦ ਲੈ ਕੇ ਜਾਣਾ ਤੇ ਇੱਕ ਦੁੱਧ ਦਾ ਪੈਕੇਟ ਸ਼ਿਵ ਭੋਲੇਨਾਥ ਦੇ ਮੰਦਰ ਰੱਖਣਾ ਜਾਂ ਕਿਸੇ ਜ਼ਰੂਰਤਮੰਦ ਨੂੰ ਦੇਣਾ ਜਾਂ ਕਿਸੇ ਕੰਜਕ ਨਹੀਂ ਕਹਿ ਸਕਦੇ ਆਪਾਂ ਕਿਉਂਕਿ ਸ਼ਨੀ ਹੈ ਤੇ ਸ਼ੁੱਕਰ ਉੱਚ ਦਾ ਲਗਨ ਵਿੱਚ ਬੈਠਾ ਹੈ, ਤਾਂ ਕਿਸੇ ਮਜ਼ਦੂਰ ਨੂੰ ਖਾਣਾ ਖਿਲਾ ਸਕਦੇ ਹੋ, ਹੈ ਨਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਜਾਣਦੇ ਹਾਂ ਕਿ ਕਿੱਦਾਂ ਆਪਾਂ ਗ੍ਰਹਿਾਂ ਨੂੰ, ਸਿਤਾਰਿਆਂ ਨੂੰ ਹੋਰ ਸ਼ੁਭ ਕਰ ਸਕਦੇ ਹਾਂ ਤੇ ਦਿਨ ਨੂੰ ਅੱਛਾ ਬਣਾਉਣ ਦੇ ਲਈ ਕੀ ਕੁਝ ਕਰਨਾ ਚਾਹੀਦਾ ਜਾਂ ਕੀ ਕੁਝ ਕਰਨਾ ਤੁਹਾਡੇ ਲਈ ਸ਼ੁਭਤਾ ਦਿੰਦਾ ਹੈ। ਦੇਖੋ, ਵਾਸਤੂ ਹਰ ਕੋਈ ਸਹੀ ਕਰਾ ਲੈਂਦਾ, ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ, ਜਿੱਦਾਂ ਆਪਾਂ ਗ੍ਰਹਿਾਂ 'ਚ ਕਹਿੰਦੇ ਹਾਂ। ਇਸੇ ਤਰ੍ਹਾਂ ਦੇ ਨਾਲ ਹਰ ਚੀਜ਼ ਤੇ ਹਰ ਤਰ੍ਹਾਂ ਦਾ ਵਾਸਤੂ ਹਰ ਕਿਸੇ ਲਈ ਠੀਕ ਹੈ। ਬਿਲਕੁਲ ਸਹੀ ਗੱਲ ਹੈ ਤੁਹਾਡੀ ਕਿ ਕਿਹੜੀ ਦਿਸ਼ਾ ਉੱਚੀ ਹੈ ਸਾਰਿਆਂ ਲਈ ਚੱਲਦਾ, ਕਿਹੜੀ ਦਿਸ਼ਾ ਨੀਵੀਂ ਹੈ ਇਹ ਵੀ ਸਾਰਿਆਂ ਲਈ ਚੱਲਦਾ, ਪਰ ਨਹੀਂ ਚੱਲਦਾ ਤਾਂ ਇਹ ਚੀਜ਼ਾਂ ਕਿ ਕਿਸ ਚੀਜ਼ ਨਾਲ ਕਿਸ ਘਰ ਵਿੱਚ ਕਿਹੜੀ ਚੀਜ਼ ਦੀ ਸਥਾਪਨਾ ਕਰਨ ਤੇ ਕਿਸ ਤਰ੍ਹਾਂ ਨਾਲ ਕੋਈ ਗ੍ਰਹਿ ਦੀ ਬੜ੍ਹੋਤਰੀ ਹੁੰਦੀ ਹੈ। ਹੁਣ ਦੇਖੋ, ਅਸਲ ਦੇ ਵਿੱਚ ਕੀ ਹੈ ਕਿ ਸਾਡੇ ਸਿਤਾਰਿਆਂ ਮੁਤਾਬਕ ਹੀ ਸਾਡੇ ਗ੍ਰਹਿ ਸਾਡੇ ਨਾਲ ਜੁੜੇ ਆ, ਹੈ ਨਾ, ਤੇ ਉਸ ਮੁਤਾਬਕ ਹੀ ਸਾਡੇ ਵਿਚਾਰ ਜੁੜੇ ਆ, ਹੈ ਨਾ। ਤੇ ਕਿਸੇ ਨੇ ਕਿਹਾ ਕਿ ਘਰ ਵਿੱਚ ਲਾਈਟਾਂ ਬਹੁਤ ਖਰਾਬ ਹੁੰਦੀਆਂ ਨੇ। ਹੁਣ ਦੇਖੋ, ਮੈਂ ਕਿਹਾ ਨਾ ਕਿ ਗ੍ਰਹਿਾਂ ਮੁਤਾਬਕ ਜੁੜੇ ਆ, ਹਰ ਚੀਜ਼ ਵਾਸਤੂ ਮੁਤਾਬਕ ਸਾਡੇ ਨਾਲ ਜੁੜੀ ਹੈ। ਜਿਨ੍ਹਾਂ ਦੀ ਜਨਮ ਪੱਤਰੀ ਵਿੱਚ ਰਾਹੂ ਖਰਾਬ ਹੋਵੇ ਉਹਨਾਂ ਦਾ ਰਾਹੂ, ਹੁਣ ਤੁਸੀਂ ਇੱਕ ਗੱਲ ਧਿਆਨ ਨਾਲ ਸੁਣਿਓ, ਹਰ ਤਰ੍ਹਾਂ ਦਾ ਇਲੈਕਟ੍ਰੋਨਿਕ ਸਮਾਨ ਰਾਹੂ ਹੈ। ਘਰ ਦੀਆਂ ਲਾਈਟਸ, ਤਾਰਾਂ ਦੇ ਗੁੱਛੇ ਪਏ ਹੋਣਗੇ ਤੁਹਾਡੇ ਘਰ। ਰਾਹੂ ਖਰਾਬ ਮਤਲਬ ਕੋਈ ਇਲੈਕਟ੍ਰੋਨਿਕ ਸਮਾਨ ਖਰਾਬ ਘਰ ਵਿੱਚ ਪਿਆ ਹੁੰਦਾ। ਸਾਊਥ ਵੈਸਟ ਦਿਸ਼ਾ ਡਿਸਟਰਬ ਹੁੰਦੀ ਹੈ, ਸਾਊਥ ਦਿਸ਼ਾ ਰਾਹੂ ਦੀਆਂ ਚੀਜ਼ਾਂ ਸਥਾਪਿਤ ਕਰਨ ਤੇ ਰਾਹੂ ਹੋਰ ਖਰਾਬ ਹੁੰਦਾ। ਪਾਣੀ ਟਿਪ ਟਿਪ ਵਰਸ਼ੇ ਟਿਪ ਟਿਪ ਪਾਣੀ, ਉਹ ਕੀ ਕਹਿੰਦੇ ਆ, ਟੂਟੀ ਚੋਂ ਆਵੇ ਤਾਂ ਰਾਹੂ ਖਰਾਬ ਹੋ ਜਾਂਦਾ ਹੈ। ਬਲਬ ਉਤਾਰਿਆ, ਰੱਖ ਦਿੱਤਾ ਤੇ ਉਹਨੂੰ ਚੱਕਿਆ ਹੀ ਨਹੀਂ ਉੱਥੋਂ, ਜਾਂ ਬਦਲ ਲਾਂਗੇ ਜਾਂ ਕਰ ਲਾਂਗੇ, ਉਹਦੇ ਨਾਲ ਰਾਹੂ ਖਰਾਬ ਹੁੰਦਾ। ਕਈ ਵਾਰੀ ਅਸੀਂ ਬਲਬ, ਲਾਈਟਾਂ ਜਾਂ ਖਾਲੀ ਬੋਤਲਾਂ ਘਰ ਦੀ ਛੱਤ 'ਤੇ ਰੱਖ ਦਿੰਦੇ ਹਾਂ, ਬੋਤਲ ਕੱਚ ਦੀ ਹੋਵੇ, ਗਲਾਸ ਹੋਵੇ, ਉਹਦੇ ਨਾਲ ਵੀ ਰਾਹੂ ਖਰਾਬ ਹੋ ਜਾਂਦਾ ਹੈ। ਤਾਂ ਇਸੇ ਤਰ੍ਹਾਂ ਅਗਰ ਘਰ ਦੀਆਂ ਲਾਈਟਾਂ ਤੁਹਾਡੀਆਂ ਬਹੁਤ ਛੇਤੀ ਖਰਾਬ ਹੁੰਦੀਆਂ ਨੇ ਤਾਂ ਕਿਤੇ ਨਾ ਕਿਤੇ ਰਾਹੂ ਦੀ ਖਰਾਬੀ ਹੈ। ਤਾਂ ਕੀ ਕਰਨਾ ਤੁਸੀਂ? ਇੱਕ ਤਾਂ ਘਰ 'ਚ ਕੱਚੀ ਲੱਸੀ ਦਾ ਛਿੱਟਾ ਦਿਓ, ਸਾਰਾ ਇਲੈਕਟ੍ਰੋਨਿਕ ਸਮਾਨ ਆਪਣਾ ਠੀਕ ਕਰਾਓ ਤੇ ਉਹਨਾਂ ਨੂੰ ਸਹੀ ਦਿਸ਼ਾ ਵਿੱਚ ਰੱਖੋ। ਸਾਊਥ ਵੈਸਟ 'ਚ ਰੱਖ ਸਕਦੇ ਹੋ। ਤਾਰਾਂ ਦੇ ਗੁੱਛੇ ਘਰੋਂ ਕੱਢੋ, ਜੋ ਚਾਰਜਰ ਵਗੈਰਾ ਖਰਾਬ ਪਏ ਆ ਉਹ ਘਰੋਂ ਕੱਢੋ, ਉਹਦੇ ਨਾਲ ਰਾਹੂ ਤੁਹਾਡਾ ਬਿਲਕੁਲ ਠੀਕ। ਤੇ ਤਾਰਾਂ ਨੂੰ ਸਹੀ ਜਗ੍ਹਾ ਤੇ ਸਹੀ ਤਰੀਕੇ ਨਾਲ ਰੱਖੋ। ਔਰ ਹੁਣ ਜਦੋਂ ਵੀ ਤੁਸੀਂ ਲਾਈਟਸ ਲਗਾਉਣੀ ਹੈ ਤਾਂ ਫਰਾਈਡੇ ਜਾਂ ਫਰਾਈਡੇ ਹੀ ਲਗਾਓ ਤਾਂ ਚੰਗਾ, ਸ਼ੁੱਕਰਵਾਰ ਵਾਲੇ ਦਿਨ, ਕਿਉਂਕਿ ਸ਼ੁੱਕਰ ਰਾਹੂ ਦਾ ਮਿੱਤਰ ਹੈ। ਅੱਜ ਕੱਲ੍ਹ ਵੈਸੇ ਵੀ ਸ਼ੁੱਕਰ ਰਾਹੂ ਦੀ ਯੁਤੀ ਚੱਲਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਕਰਨਾ, ਠੀਕ ਹੋ ਜਾਣਗੀਆਂ। ਠੀਕ ਹੈ, ਇਸੀ ਵਾਸਤੂ ਟਿਪ ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।